pro punjab TV ਦੇਖ ਰਹੇ ਹੋ ਤੁਸੀਂ, ਮੈਂ ਰਾਜਵੀਰ ਸਿੰਘ। ਤਾਂ ਇਸ ਵੇਲੇ ਦੀ ਬਹੁਤ ਵੱਡੀ ਖਬਰ amritpal singh ਉਹਨਾਂ ਨਾਲ ਜੁੜੀ ਹੋਈ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਉਹਨਾਂ ਦੇ ਇੱਕ ਹੋਰ ਸਾਥੀ ਨੇ ਚੋਣਾਂ ਲੜਨ ਦਾ ਐਲਾਨ ਕਰ ਦਿੱਤਾ। ਬਹੁਤ ਵੱਡੀ ਖਬਰ amritpal singh ਦੇ ਨਾਲ ਜੁੜੀ ਹੋਈ ਕਿ ਉਹਨਾਂ ਦੇ ਇੱਕ ਹੋਰ ਸਾਥੀ ਨੇ ਚੋਣਾਂ ਲੜਨ ਦਾ ਐਲਾਨ ਕਰ ਦਿੱਤਾ। daljeet kalsi ਨੇ dera baba nanak ਤੋਂ ਜ਼ਿਮਨੀ ਚੋਣਾਂ ਲੜਨ ਦਾ ਐਲਾਨ ਕਰ ਦਿੱਤਾ। ਇਸ ਵੇਲੇ ਦੀ ਬਹੁਤ ਵੱਡੀ ਖਬਰ ਹੈ amritpal singh ਨਾਲ ਜੁੜੀ ਹੋਈ। ਤਾਂ NSA ਦੇ ਤਹਿਤ dibrugarh jail ਦੇ ਵਿੱਚ ਬੰਦ ਨੇ daljeet kalsi. amritpal singh ਦੇ ਨਾਲ dibrugarh jail ਦੇ ਵਿੱਚ ਬੰਦ ਨੇ daljeet kalsi. ਉਹਨਾਂ ਵੱਲੋਂ ਜਿਹੜਾ ਚੋਣ ਲੜਨ ਦਾ ਐਲਾਨ ਕਰ ਦਿੱਤਾ ਗਿਆ। amritpal singh ਦੀ ਜਿੱਤ ਹੁੰਦੀ ਹੈ, ਐਜ਼ ਐਮਪੀ ਚੁਣੇ ਜਾਂਦੇ ਨੇ ਖਡੂਰ ਸਾਹਿਬ ਤੋਂ, ਤਾਂ ਉਸ ਤੋਂ ਬਾਅਦ pardhan mantri baje ਕੇ ਜਿਹੜੇ ਉਹਨਾਂ ਨਾਲ ਹੁੰਦੇ ਨੇ, ਉਹਨਾਂ ਵੱਲੋਂ ਜਿਹੜੀ ਚੋਣ ਲੜਨ ਦਾ ਐਲਾਨ ਕੀਤਾ ਜਾਂਦਾ। ਤਾਂ ਹੁਣ ਤੀਜਾ ਜਿਹੜਾ ਸਾਥੀ ਹੈ amritpal singh ਦਾ, daljeet kalsi, ਉਹਨਾਂ ਵੱਲੋਂ ਵੀ ਚੋਣ ਲੜਨ ਦਾ ਐਲਾਨ ਕਰ ਦਿੱਤਾ ਗਿਆ। ਪਤਨੀ ਨੇ ਉਹਨਾਂ ਦੀ ਨੇ ਲਾਈਵ ਹੋ ਕੇ ਜਾਣਕਾਰੀ ਦਿੱਤੀ ਹੈ। ਅੰਮ੍ਰਿਤਪਾਲ ਦੇ ਨਾਲ dibrugarh jail ਦੇ ਵਿੱਚ ਬੰਦ ਨੇ daljeet kalsi. ਬੀਤੇ ਦਿਨੀ ਸੁਖਜਿੰਦਰ ਰੰਧਾਵਾ ਜਿਹੜੇ ਐਮਪੀ ਬਣਦੇ ਨੇ dera baba nanak ਤੋਂ, dera baba nanak ਤੋਂ ਚੋਣਾਂ ਲੜਨ ਦਾ ਐਲਾਨ ਹੈ ਜਿਹੜਾ ਇਹਨਾਂ ਵੱਲੋਂ ਕੀਤਾ ਗਿਆ। ਉਹਨਾਂ ਦੀ ਪਤਨੀ ਨੇ ਲਾਈਵ ਹੋ ਕੇ ਖਬਰ ਹੈ ਜਿਹੜੀ ਦੱਸੀ ਹੈ ਕਿ ਮੇਰੇ ਪਤੀ ਚੋਣ ਲੜਨ ਜਾ ਰਹੇ ਨੇ। ਤਾਂ ਇਸ ਵੇਲੇ ਦੀ ਬਹੁਤ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, daljeet kalsi ਨਾਲ ਜੁੜੀ ਹੋਈ, amritpal singh ਦੇ ਨਾਲ ਜੁੜੀ ਹੋਈ। ਤਾਂ ਖਡੂਰ ਸਾਹਿਬ ਤੋਂ amritpal singh as a MP ਨੇ ਜਿਹੜੇ ਉਹ ਚੁਣੇ ਜਾਂਦੇ ਨੇ, ਐਜ਼ ਐਮਪੀ ਚੁਣੇ ਜਾਂਦੇ ਨੇ। ਕਰੀਬ 2 ਲੱਖ ਵੋਟਾਂ ਦੇ ਨਾਲ ਜਿੱਤੇ ਨੇ amritpal singh. ਤਾਂ NSA ਤਹਿਤ dibrugarh jail ਦੇ ਵਿੱਚ ਬੰਦ ਨੇ amritpal singh. ਉਹਨਾਂ ਦੇ ਨਾਲ ਉਹਨਾਂ ਦੇ ਹੋਰ ਵੀ ਸਾਥੀ ਨੇ ਜਿਹੜੇ ਰਾਊਕੇ, ਉਹਨਾਂ ਵੱਲੋਂ ਵੀ ਐਲਾਨ ਕੀਤਾ ਗਿਆ ਸੀ। ਭਗਵੰਤ ਸਿੰਘ ਸੀ ਜਿਹੜਾ ਬਾਜੇ ਕੇ, ਉਹਦੇ ਵੱਲੋਂ ਵੀ ਐਲਾਨ ਕੀਤਾ ਗਿਆ। ਤਾਂ ਹੁਣ ਕਲਸੀ ਦੀ ਪਤਨੀ ਨੇ ਐਲਾਨ ਕੀਤਾ, daljeet kalsi ਦੀ ਪਤਨੀ ਨੇ ਐਲਾਨ ਕਰ ਦਿੱਤਾ ਕਿ ਉਹਨਾਂ ਦੇ ਪਤੀ daljeet kalsi ਨੇ ਜਿਹੜੇ ਉਹ ਚੋਣ ਲੜਨ ਜਾ ਰਹੇ ਨੇ, ਜ਼ਿਮਨੀ ਚੋਣ ਲੜਨ ਜਾ ਰਹੇ ਨੇ dera baba nanak ਤੋਂ। ਸੁਖਜਿੰਦਰ ਰੰਧਾਵਾ ਉੱਥੋਂ MLA ਸੀ, ਤਾਂ ਉਹ ਐਮਪੀ ਬਣ ਜਾਂਦੇ ਨੇ, ਤਾਂ ਉਹ ਸੀਟ ਹੈ ਜਿਹੜੀ ਖਾਲੀ ਹੋ ਗਈ। ਤਾਂ ਇਸ ਵੇਲੇ ਦੀ ਬਹੁਤ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ, dera baba nanak ਤੋਂ amritpal singh ਦਾ ਇੱਕ ਹੋਰ ਸਾਥੀ ਚੋਣ ਲੜਨ ਜਾ ਰਿਹਾ, daljeet kalsi, ਜਿਹੜੇ deep sidhu ਦੇ ਨਾਲ ਵੀ ਕਾਫੀ ਨਜ਼ਦੀਕੀਆਂ ਸੀ ਇਹਨਾਂ ਦੀਆਂ। ਉਸ ਤੋਂ ਬਾਅਦ daljeet kalsi ਨੇ ਜਿਹੜੇ ਭਾਈ amritpal singh ਨਾਲ ਹੁੰਦੇ ਨੇ, amritpal singh ਦੇ ਨਾਲ ਹੀ ਇਹਨਾਂ ਨੂੰ NSA ਦੇ ਤਹਿਤ dibrugarh jail ਦੇ ਵਿੱਚ ਬੰਦ ਕੀਤਾ ਗਿਆ। ਤਾਂ ਇਸ ਵੇਲੇ ਦੀ ਬਹੁਤ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜ਼ਿਮਨੀ ਚੋਣਾਂ ਹੋਣ ਜਾ ਰਹੀਆਂ ਨੇ, ਆਉਣ ਵਾਲੇ ਸਮੇਂ ਦੇ ਵਿੱਚ ਜ਼ਿਮਨੀ ਚੋਣਾਂ ਹੋਣੀਆਂ ਨੇ। ਤਾਂ ਇਹਨਾਂ ਜ਼ਿਮਨੀ ਚੋਣਾਂ ਦੇ ਵਿੱਚ amritpal singh ਦੇ ਸਾਥੀ ਨੇ ਜਿਹੜੇ ਉਹ ਲੜਨ ਜਾ ਰਹੇ ਨੇ ਇਹ ਚੋਣਾਂ। ਤਾਂ ਬਹੁਤ ਵੱਡੀ ਖਬਰ ਇਸ ਵੇਲੇ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। jalandhar ਤੋਂ ਚੋਣ ਹੋਣੀ ਹੈ। ਹਾਲਾਂਕਿ jalandhar ਤੋਂ ਕੋਈ ਵੀ ਉਮੀਦਵਾਰ ਹੈ ਜਿਹੜਾ ਇਹਨਾਂ ਵੱਲੋਂ ਐਲਾਨ ਨਹੀਂ ਕੀਤਾ ਗਿਆ, ਪਰ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। amritpal singh ਦਾ ਇੱਕ ਹੋਰ ਸਾਥੀ ਚੋਣ ਲੜਨ ਜਾ ਰਿਹਾ, ਜ਼ਿਮਨੀ ਚੋਣਾਂ ਲੜਨ ਜਾ ਰਿਹਾ ਹੈ, MLA ਦੀਆਂ ਚੋਣਾਂ ਜਿਹੜੀਆਂ ਲੜਨ ਜਾ ਰਿਹਾ daljeet kalsi। daljeet kalsi ਚੋਣਾਂ ਲੜਨ ਜਾ ਰਹੇ ਨੇ, MLA ਦੀਆਂ ਚੋਣਾਂ ਲੜਨ ਜਾ ਰਹੇ ਨੇ, ਜ਼ਿਮਨੀ ਚੋਣਾਂ। ਤਾਂ ਇਸ ਵੇਲੇ ਦੀ ਬਹੁਤ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, amritpal singh ਦੇ ਨਾਲ ਜੁੜੀ ਹੋਈ। ਤਾਂ NSA ਦੇ ਤਹਿਤ amritpal singh ਦੇ ਨਾਲ dibrugarh jail ਦੇ ਵਿੱਚ ਬੰਦ ਨੇ daljeet kalsi। Dibrugarh jail ਦੇ ਵਿੱਚ ਬੰਦ ਨੇ daljeet kalsi। Amritpal Singh Khadur Sahib ਤੋਂ ਜਿੱਤਦੇ ਨੇ, ਲੋਕ ਫਤਵਾ ਉਹਨਾਂ ਦੇ ਹੱਕ ਦੇ ਵਿੱਚ ਸੁਣਾਉਂਦੇ ਨੇ। ਤਾਂ ਉਸ ਤੋਂ ਬਾਅਦ ਉਹਨਾਂ ਦੇ ਸਾਥੀ ਨੇ ਜਿਹੜੇ, ਉਹਨਾਂ ਨੇ ਵੀ ਚੋਣਾਂ ਵਿੱਚ ਉਤਰਨ ਦਾ ਫੈਸਲਾ ਕੀਤਾ। ਉਹਨਾਂ ਦਾ ਕੱਲਾ ਕੱਲਾ ਸਾਥੀ ਆਏ ਦਿਨ ਹੀ ਚੋਣਾਂ ਵਿੱਚ ਉਤਰਨ ਦਾ ਫੈਸਲਾ ਜਿਹੜਾ ਸੁਣਾ ਰਿਹਾ। ਭਗਵੰਤ ਸਿੰਘ ਬਾਜੇਕੇ ਆ ਜਿਹੜਾ, ਭਗਵੰਤ ਸਿੰਘ ਬਾਜੇਕੇ ਨੇ ਐਲਾਨ ਕੀਤਾ ਸੀ, ਉਹਨਾਂ ਦੇ ਪੁੱਤ ਨੇ ਐਲਾਨ ਕੀਤਾ ਸੀ ਕਿ ਤੁਸੀਂ amritpal singh ਨੂੰ ਜਿਤਾਇਆ, ਲੋਕਾਂ ਨੂੰ ਕਿਹਾ ਸੀ ਕਿ ਤੁਸੀਂ amritpal singh ਨੂੰ ਜਿਤਾਇਆ, ਹੁਣ ਮੇਰੇ ਪਿਤਾ ਨੂੰ ਵੀ ਜਿਤਾਇਓ। ਤਾਂ ਉਸ ਤੋਂ ਬਾਅਦ ਰਾਊਕੇ ਨੇ ਜਿਹੜੇ, ਰਾਊਕੇ ਉਹਨਾਂ ਵੱਲੋਂ ਵੀ ਐਲਾਨ ਕੀਤਾ ਗਿਆ ਕਿ ਚੋਣਾਂ ਲੜਨਗੇ। ਤਾਂ ਹੁਣ daljeet kalsi ਵੱਲੋਂ ਵੀ ਐਲਾਨ ਕੀਤਾ ਗਿਆ। ਉਹਨਾਂ ਦੀ ਪਤਨੀ ਨੇ ਲਾਈਵ ਹੋ ਕੇ ਸਾਰੀ ਜਾਣਕਾਰੀ ਦਿੱਤੀ ਹੈ ਕਿ dera baba nanak ਤੋਂ, ਜਿੱਥੋਂ ਸੁਖਜਿੰਦਰ ਰੰਧਾਵਾ MLA ਸੀ, MP ਬਣਨ ਦੇ ਨਾਲ ਸੀਟ ਖਾਲੀ ਹੋ ਗਈ ਸੀ, ਤਾਂ ਉੱਥੋਂ ਚੋਣ ਲੜਨ ਜਾ ਰਹੇ ਨੇ daljeet kalsi, ਜਿਹੜੇ ਬਹੁਤ ਨਜ਼ਦੀਕੀਆਂ ਦੇ ਵਿੱਚੋਂ ਗਿਣੇ ਜਾਂਦੇ ਨੇ ਭਾਈ amritpal singh ਦੇ। ਉਸ ਤੋਂ ਪਹਿਲਾਂ deep sidhu ਦੇ ਵੀ ਬਹੁਤ ਨਜ਼ਦੀਕ ਰਹੇ ਨੇ daljeet kalsi। Bombay film industry ਦੇ ਵਿੱਚ ਵੀ ਇਹਨਾਂ ਦਾ ਨਾਮ ਹੈ। ਤਾਂ ਬਹੁਤ ਵੱਡੀ ਖਬਰ ਉਹਨਾਂ ਦੇ ਨਾਲ ਜੁੜੀ ਹੋਈ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ daljeet kalsi ਚੋਣਾਂ ਲੜਨ ਜਾ ਰਹੇ ਨੇ। daljeet kalsi ਵੱਲੋਂ ਚੋਣਾਂ ਲੜਨ ਦਾ ਐਲਾਨ ਕੀਤਾ ਗਿਆ। ਉਹਨਾਂ ਦੀ ਪਤਨੀ ਨੇ ਫੈਸਲਾ ਜਿਹੜਾ ਸੁਣਾਇਆ, ਉਹਨਾਂ ਦੀ ਪਤਨੀ ਨੇ ਕਿਹਾ ਕਿ ਮੇਰੇ ਪਤੀ ਨੇ ਜਿਹੜੇ ਚੋਣਾਂ ਲੜਨ ਜਾ ਰਹੇ ਨੇ। ਤਾਂ dera baba nanak ਤੋਂ daljeet kalsi MLA ਦੀਆਂ ਜ਼ਿਮਨੀ ਚੋਣਾਂ ਜਿਹੜੀਆਂ ਹੋਣੀਆਂ ਨੇ, ਉਹ ਲੜਨ ਜਾ ਰਹੇ ਨੇ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਮੈਂ ਮਿਸਿਸ daljeet kalsi ਕੱਲ੍ਹ ਡਿਬਰੂਗੜ੍ਹ assam ਤੋਂ ਕਲਸੀ ਸਾਹਿਬ ਨੂੰ ਮਿਲ ਕੇ ਆਈ ਹਾਂ। ਉਹ ਚੜ੍ਹਦੀ ਕਲਾ ਵਿੱਚ ਨੇ ਤੇ ਕਲਸੀ ਸਾਹਿਬ ਦਾ ਇੱਕ ਸੁਨੇਹਾ ਆਪ ਸਭ ਨੂੰ ਦੇਣਾ ਸੀ। ਉਹਨਾਂ ਨੇ ਆਉਣ ਵਾਲੇ by election ਵਿੱਚ dera baba nanak ਸੀਟ ਤੋਂ ਚੋਣ ਲੜਨ ਦਾ ਫੈਸਲਾ ਕੀਤਾ ਹੈ। dera baba nanak ਕਲਸੀ ਸਾਹਿਬ ਦੇ ਨਾਨਕੇ ਪਿੰਡ ਵੀ ਹੈਗਾ ਤੇ ਆਪ ਸਭ ਦੇ ਸਹਿਯੋਗ ਦੀ ਸਾਨੂੰ ਬਹੁਤ ਜ਼ਰੂਰਤ ਹੈਗੀ। ਆਪ ਸਭ ਵੱਧ ਚੜ੍ਹ ਕੇ ਆਉਣ ਵਾਲੇ election ਵਿੱਚ ਸਾਡਾ ਸਹਿਯੋਗ ਦਿਓ ਤੇ ਬਾਕੀ ਦੀ ਸਾਰੀ ਜਾਣਕਾਰੀ ਆਉਣ ਵਾਲੇ ਦਿਨਾਂ ਵਿੱਚ ਅਸੀਂ ਪ੍ਰੈਸ ਕਾਨਫਰੰਸ ਕਰਕੇ ਆਪ ਸਭ ਨੂੰ। ਕੱਲ੍ਹ ਡਿਬਰੂਗੜ੍ਹ assam ਤੋਂ ਕਲਸੀ ਸਾਹਿਬ ਨੂੰ ਮਿਲ ਕੇ ਆਈ ਹਾਂ। ਉਹ ਚੜ੍ਹਦੀ ਕਲਾ ਵਿੱਚ ਨੇ ਤੇ ਕਲਸੀ ਸਾਹਿਬ ਦਾ ਇੱਕ ਸੁਨੇਹਾ ਆਪ ਸਭ ਨੂੰ ਦੇਣਾ ਸੀ। ਉਹਨਾਂ ਨੇ ਆਉਣ ਵਾਲੇ by election ਵਿੱਚ dera baba nanak ਸੀਟ ਤੋਂ ਚੋਣ ਲੜਨ ਦਾ ਫੈਸਲਾ ਕੀਤਾ ਹੈ। dera baba nanak ਕਲਸੀ ਸਾਹਿਬ ਦੇ ਨਾਨਕੇ ਪਿੰਡ ਵੀ ਹੈਗਾ ਤੇ ਆਪ ਸਭ ਦੇ ਸਹਿਯੋਗ ਦੀ ਸਾਨੂੰ ਬਹੁਤ ਜ਼ਰੂਰਤ ਹੈਗੀ। ਆਪ ਸਭ ਵੱਧ ਚੜ੍ਹ ਕੇ ਆਉਣ ਵਾਲੇ election ਵਿੱਚ ਸਾਡਾ ਸਹਿਯੋਗ ਦਿਓ ਤੇ ਬਾਕੀ ਦੀ ਸਾਰੀ ਜਾਣਕਾਰੀ ਆਉਣ ਵਾਲੇ ਦਿਨਾਂ ਵਿੱਚ ਅਸੀਂ ਪ੍ਰੈਸ ਕਾਨਫਰੰਸ ਕਰਕੇ ਆਪ ਸਭ ਨੂੰ। ਕੱਲ੍ਹ ਡਿਬਰੂਗੜ੍ਹ assam ਤੋਂ।